ਸਾਰਿਆਂ ਦਾ ਸਵਾਗਤ ਹੈ ਜੀ। ਇੱਥੇ ਨਾ ਉੱਪਰ ਅਸੀਂ ਹੋਲਡਰ ਲਾਇਆ ਸੀਗਾ ਤੇ ਹੋਲਡਰ ਸੀ ਲੂਜ ਥੋੜ੍ਹਾ ਜਿਹਾ ਤੇ ਤਾਰ ਦੇ ਵਿੱਚ ਵੀ ਪ੍ਰੋਬਲਮ ਹੈਗੀ ਸੀ, ਕਿਉਂਕਿ ਪਾਣੀ ਪੈਣ ਕਰਕੇ ਜਿਹੜੀ ਤਾਰ ਸੀਗੀ ਹੈ ਨਾ, ਉਹ ਵੀ ਥੋੜ੍ਹੀ ਜਿਹੀ ਜਿਹੜੀ ਇਹਦੇ 'ਚ ਟੇਪ ਵਲੇਟੀ ਸੀਗੀ, ਉਹ ਟੇਪ ਲਿੱਥ ਗਈ ਸੀਗੀ, ਜਿਸ ਦੇ ਨਾਲ ਤਾਰ ਤੇ ਜਿਹੜਾ ਜੋੜ ਸੀਗਾ ਉਹ ਚੰਗੀ ਤਰ੍ਹਾਂ ਕੰਮ ਨਹੀਂ ਸੀ ਕਰਦਾ। ਹੁਣ ਅਸੀਂ ਨਵਾਂ ਹੋਲਡਰ ਵੀ ਲਾ ਤਾ ਤੇ ਤਾਰ ਨੂੰ ਚੰਗੀ ਤਰ੍ਹਾਂ ਕੱਸਣ ਡਏ ਹਾਂ ਜੀ। ਕੱਸਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਕੱਸ ਕੇ ਵੀ ਫੁੱਲ ਮਰੋੜੀ ਚਾੜ੍ਹਨੀ ਆ, ਵੀ ਜਿਹੜੀ ਤਾਰ ਭੂਰਾ ਵੀ ਲੂਜ਼ ਨਾ ਹੋਵੇ। ਹੁਣ ਇਸ ਤੋਂ ਬਾਅਦ ਅਸੀਂ ਇਸ 'ਤੇ ਟੇਪ ਕਰਨ ਲੱਗੇ ਹਾਂ। ਟੇਪ ਵੀ ਜਿਹੜੀ ਕਰਨੀ ਆ ਨਾ, ਐਂ ਖਿੱਚ ਕੇ ਕਰਨੀ ਆ, ਤੇ ਖਿੱਚਣ ਦੇ ਨਾਲ ਇਹ ਹੁੰਦਾ ਹੈ ਕਿ ਜਿਹੜੀ ਟੇਪ ਅਸੀਂ ਵਲੇਟਾਂਗੇ, ਇਸ ਦੇ ਨਾਲ ਜੋੜ ਦੇ ਵਿੱਚ ਹਵਾ ਵੀ ਨਹੀਂ ਪੈਂਦੀ ਗੀ, ਠੀਕ ਆ ਜੀ। ਤੇ ਦੂਸਰੇ ਨੰਬਰ 'ਤੇ ਇਹ ਹਵਾ ਵੀ ਨਹੀਂ ਪੈਂਦੀ ਤੇ ਪਾਣੀ ਪੈਣ ਦਾ ਵੀ ਖਤਰਾ ਘੱਟ ਜਾਂਦਾ ਹੈ। ਹੁਣ ਦੂਜੀ ਤਾਰ ਵੀ ਚੱਕਾਂਗੇ ਅਸੀਂ, ਇਹਨੂੰ ਇਸੇ ਤਰ੍ਹਾਂ ਹੀ ਚੰਗੀ ਤਰ੍ਹਾਂ ਕੱਸਾਂਗੇ ਤਾਰ ਨੂੰ ਤੇ ਪਲਾਸ ਨਾਲ ਹੋਰ ਚੰਗੀ ਤਰ੍ਹਾਂ ਮਰੋੜੀ ਚਾੜ੍ਹ ਦਿੰਦੇ ਹਾਂ, ਜਿਹੜੀ ਤਾਰ ਢਿੱਲੀ ਨਾ ਹੋਵੇ, ਠੀਕ ਆ, ਲੂਜ਼ ਨਾ ਹੋਵੇ। ਤੇ ਹੁਣ ਇਸ ਨੂੰ ਕੱਸਣ ਤੋਂ ਬਾਅਦ ਤਾਰ ਨੂੰ ਅਸੀਂ ਇਹਦੇ 'ਤੇ, ਇਸੇ 'ਤੇ ਵੀ ਚੰਗੀ ਤਰ੍ਹਾਂ ਜਿਹੜੀ ਟੇਪ ਕਰਨ ਦਾ ਤਰੀਕਾ, ਬਸ ਇਹਨੂੰ ਖਿੱਚ ਕੇ ਕਰਨਾ ਹਮੇਸ਼ਾ, ਵੀ ਜਿਹੜੀ ਟੇਪ ਆ ਢਿੱਲੀ ਨਾ ਰਵੇ ਭੋਰਾ ਵੀ। ਜੇ ਮਾੜੀ ਮੋਟੀ ਢਿੱਲੀ ਰਹਿ ਗਈ ਆ, ਢਿੱਲੀ ਰਹਿਣ ਦੇ ਨਾਲ ਇਹ ਹੁੰਦਾ ਵੀ ਮੁੜ ਕੇ ਇਹ ਨਾ ਇਹਦੇ ਵਿੱਚ ਹਵਾ ਪੈ ਜਾਂਦੀ ਹੈ, ਜਿਹੜੀ ਟੇਪ ਹੁੰਦੀ ਆ ਉਹ ਉੱਭਰ ਆਉਂਦੀ ਹੈ, ਸਾਈਡ ਤੋਂ ਨਿਕਲਣ ਲੱਗ ਜਾਂਦੀ, ਟੇਪ ਲੱਥਣ ਦਾ ਖਤਰਾ ਰਹਿ ਜਾਂਦਾ। ਹੁਣ ਅਸੀਂ ਇਹਦੇ ਵਿੱਚ ਲਾਵਾਂਗੇ ਹੋਲਡਰ ਵਿੱਚ ਬਲਬ, ਤੇ ਬਲਬ ਲਾਉਣ ਤੋਂ ਬਾਅਦ ਇਹ ਬਲਬ ਦੀਆਂ ਜਿਹੜੀਆਂ ਪਿੰਨਾਂ ਵੀ ਪਹਿਲਾਂ ਉਹਨੂੰ ਚੈੱਕ ਕਰ ਲੈਣੀ ਚਾਹੀਦੀ, ਢਿੱਲੀਆਂ ਨਹੀਂ ਚਾਹੀਦੀਆਂ ਹੈਗੀਆਂ, ਹੈ ਨਾ। ਤੇ ਹੁਣ ਅਸੀਂ ਇਹਨੂੰ ਸਵਿੱਚ ਇਹਦਾ ਦੇਖਦੇ ਹਾਂ, ਔਨ ਕਰਦੇ ਹਾਂ ਤੇ ਔਨ। ਲਓ ਜੀ, ਹੁਣ ਸਾਡਾ ਬਲਬ ਚੱਲ ਪਿਆ। ਬਸ ਸਾਡੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ। ਧੰਨਵਾਦ ਜੀ।